ਸ਼ਲੋਕ ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਜਗਤ ਮੁਆ, ਬਿਰਥਾ ਜਨਮ ਗਵਾਏ। ਹਜ਼ੂਰ ਕਹਿੰਦੇ ਹਨ, ਬਿਨਾਂ ਸਤਿਗੁਰੂ ਦੀ ਸੇਵਾ ਕਰਨ ਤੋਂ ਸੰਸਾਰ ਜਿਹੜਾ ਹੈ ਉਹ ਮੋਇਆ ਹੋਇਆ ਹੈ। ਸੰਸਾਰ ਜਿਹੜਾ ਹੈ ਗੁਰੂ ਦੀ ਟਹਿਲ ਕਰਨ ਤੋਂ ਬਗੈਰ ਸੰਸਾਰ ਜਿਹੜਾ ਮੁਰਦਿਆਂ ਵਾਂਗੂ ਜੀਵਨ ਜਿਹੜਾ ਹੈ ਉਹ ਜੀ ਰਿਹਾ ਹੈ ਤੇ ਬਿਰਥਾ ਜਨਮ ਹੀ ਉਹ ਜਾ ਰਿਹਾ ਹੈ। ਦੂਜੈ ਭਾਏ ਅਤ ਦੁਖ ਲੱਗਾ, ਮਰ ਜੰਮੈ ਆਵੈ ਜਾਏ। ਹਜ਼ੂਰ ਕਹਿੰਦੇ ਹਨ ਕਿ ਦ્વੈਤ ਭਾਵਨਾ ਦੇ ਨਾਲ ਜੁੜਨ ਦੇ ਨਾਲ ਇਸ ਜੀਵ ਨੂੰ ਜਿਹੜਾ ਹੈ ਬਹੁਤ ਹੀ ਦੁੱਖ ਪ੍ਰਤੀਤ ਹੁੰਦਾ ਹੈ। ਮਰ ਜੰਮੈ ਆਵੇ ਜਾਏ। ਤੇ ਦ્વੈਸ ਭਾਵਨਾ ਦੇ ਨਾਲ ਜਦੋਂ ਇਸ ਮਨੁੱਖ ਦੇ ਅੰਦਰ ਜੀਵਨ ਦੇ ਵਿੱਚ ਦ્વੈਤ ਭਾਵਨਾ ਚੱਲਦੀ ਰਹਿੰਦੀ ਹੈ ਕਿ ਇਸ ਦਾ ਮਨ ਜਿਹੜਾ ਹੈ ਇੱਕ ਸਥਾਨ ਦੇ ਉੱਪਰ ਨਹੀਂ ਟਿਕਦਾ, ਉਸ ਦੇ ਨਾਲ ਹਜ਼ੂਰ ਕਹਿੰਦੇ ਹਨ ਦ્વੈਤ ਭਾਵਨਾ ਨਾਲ ਇਸ ਨੂੰ ਮਰਨ ਜਨਮ ਦਾ ਜਿਹੜਾ ਹੈ ਉਹ ਦੁੱਖ ਲੱਗਾ ਰਹੇਗਾ ਤੇ ਸੰਸਾਰ ਦੇ ਵਿੱਚ ਇਸੇ ਪ੍ਰਕਾਰ ਹੀ ਆਉਂਦਾ ਰਹੇਗਾ। ਵਿਸ਼ਟਾ ਅੰਦਰ ਵਾਸ ਹੈ, ਫਿਰ ਫਿਰ ਜੋਨੀ ਪਾਏ। ਤੇ ਹਜ਼ੂਰ ਕਹਿੰਦੇ ਹਨ ਵਿਸ਼ਟਾ ਰੂਪੀ ਗੰਦਗੀ ਦੇ ਵਿੱਚ ਹੀ ਇਸ ਦਾ ਵਾਸ ਹੈ, ਬਾਰ-ਬਾਰ ਜੂਨਾਂ ਦੇ ਵਿੱਚ ਆਉਂਦਾ ਰਹਿੰਦਾ ਹੈ ਦ્વੈਸ ਭਾਵਨਾ ਦੇ ਵਿੱਚ, ਕਿਉਂਕਿ ਜਿੰਨਾ ਚਿਰ ਇਸ ਦੀ ਇੱਕ ਥਾਂ ਦੇ ਉੱਤੇ ਭਾਵਨਾ ਨਹੀਂ ਟਿਕਦੀ, ਓਨਾ ਚਿਰ ਇਹ ਮਨੁੱਖ ਦੇ ਅੰਦਰ ਪ੍ਰੇਮ ਨਹੀਂ ਪੈਦਾ ਹੋਇਆ ਕਰਦਾ। ਜਦੋਂ ਇੱਕ ਦੇ ਉੱਤੇ ਭਾਵਨਾ ਟਿਕ ਜਾਏਗੀ, ਫਿਰ ਇਸ ਦੇ ਅੰਦਰ ਜੋ ਹੈ ਉਹ ਪ੍ਰੇਮ ਪੈਦਾ ਹੁੰਦਾ ਹੈ। ਨਾਨਕ ਬਿਨ ਨਾਵੈ ਜਮ ਮਾਰਸੀ, ਅੰਤ ਗਿਆ ਪਛਤਾਏ। ਹਜ਼ੂਰ ਕਹਿੰਦੇ ਹਨ ਨਾਮ ਤੋਂ ਬਗੈਰ ਇਸ ਨੂੰ ਜਿਹੜੇ ਜਮ ਹਨ ਉਹ ਮਾਰਦੇ ਹਨ ਤੇ ਅੰਤ ਗਿਆ ਪਛਤਾਏ, ਤੇ ਅੰਤ ਨੂੰ ਫਿਰ ਇਹ ਪਛਤਾਉਂਦਾ ਹੋਇਆ ਹੀ ਇਸ ਸੰਸਾਰ ਦੇ ਉੱਪਰ ਚਲਿਆ ਜਾਂਦਾ ਹੈ। ਮਹੱਲਾ ਤੀਜਾ। ਇਸ ਜਗ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰ।
ਸਬਾਈ। ਹਜ਼ੂਰ ਕਹਿੰਦੇ ਹਨ, ਇਸ ਸੰਸਾਰ ਦੇ ਵਿੱਚ ਕੇਵਲ ਪੁਰਖ ਪਰਮਾਤਮਾ ਇੱਕੋ ਹੀ ਹੈ, ਜਿਸ ਨੂੰ ਮਰਦ ਕਹਿੰਦੇ ਹਨ, ਕਿ ਉਹ ਜਿਹੜਾ ਹੈ ਅਕਾਲ ਪੁਰਖ ਵਾਹਿਗੁਰੂ, ਉਹ ਸਾਰਿਆਂ ਦੀ ਰੱਖਿਆ ਕਰਨ ਵਾਲਾ ਇੱਕ ਹੀ ਹੈ। ਹੋਰ ਜਿੰਨੀ ਵੀ ਸਾਰੀ ਸ੍ਰਿਸ਼ਟੀ ਹੈ, ਇਸ ਦੇ ਉੱਤੇ ਜਿੰਨੀਆਂ ਵੀ ਰੂਹਾਂ ਚੱਲ ਰਹੀਆਂ ਹਨ, ਇਹ ਸਾਰੀਆਂ ਹੀ ਇਸਤਰੀਆਂ ਦੀ ਨਿਆਈ ਹਨ। ਪਰ ਪਰਮਾਤਮਾ ਜਿਹੜਾ ਹੈ, ਅਕਾਲ ਪੁਰਖ ਵਾਹਿਗੁਰੂ ਜਿਹੜਾ ਹੈ, ਉਹ ਇੱਕ ਹੀ ਹੈ। ਸਭ ਘਟ ਭੋਗਵੈ ਅਲਿਪਤ ਰਹੈ, ਅਲਖ ਨਾ ਲਖਣਾ ਜਾਈ। ਉਹ ਪਰਮੇਸ਼ਰ ਸਾਰੇ ਸਰੀਰਾਂ ਦੇ ਵਿੱਚ ਵਿਆਪਕ ਹੈ, ਸਾਰਿਆਂ ਦੇ ਵਿੱਚ ਉਹ ਵਿਰਾਜਮਾਨ ਹੈ, ਅਲਿਪਤ ਰਹੇ, ਤੇ ਸਾਰਿਆਂ ਦੇ ਵਿੱਚ ਹੀ ਉਹ ਨਿਰਲੇਪ ਹੈ, ਅਲਿਪਤ ਰਹਿੰਦਾ ਹੈ। ਅਲਖ ਨਾ ਲਖਣਾ ਜਾਈ, ਉਸ ਨੂੰ ਜੋ ਹੈ ਲਖਿਆ ਨਹੀਂ ਜਾਂਦਾ, ਉਹ ਲਖਣ ਤੋਂ ਪਰੇ ਹੈ। ਪੂਰੇ ਗੁਰ ਵੇਖਾਲਿਆ ਸਬਦੇ ਸੋਝੀ ਪਾਈ। ਪੂਰੇ ਗੁਰਾਂ ਦੀ ਕਿਰਪਾ ਦੇ ਨਾਲ ਪੂਰਾ ਗੁਰੂ ਜਿਹੜਾ ਹੈ ਉਸ ਪਰਮਾਤਮਾ ਨੂੰ ਵਿਖਾਲ ਦਿੰਦਾ ਹੈ ਤੇ ਸ਼ਬਦੇ ਸੋਝੀ ਪਾਈ, ਉਸ ਦੇ ਸ਼ਬਦ ਦੀ ਅਰਾਧਨਾ ਕਰਨ ਦੇ ਨਾਲ ਇਸ ਨੂੰ ਜੋ ਹੈ ਉਹ ਪਰਮਾਤਮਾ ਦੀ ਸੋਝੀ ਹੋਇਆ ਕਰਦੀ ਹੈ। ਪੁਰਖੈ ਸੇਵੈ ਸੇ ਪੁਰਖ ਹੋਵੈ, ਜਿਨੀ ਹਉਮੈ ਸ਼ਬਦ ਜਲਾਈ। ਹਜ਼ੂਰ ਕਹਿੰਦੇ ਹਨ, ਪੁਰਖੈ ਦਾ ਮਤਲਬ ਹੈ ਇੱਥੇ ਪਰਮੇਸ਼ਰ, ਕਿ ਜਿਹੜੇ ਪਰਮੇਸ਼ਰ ਨੂੰ ਮੰਨਦੇ ਹਨ ਉਹ ਪਰਮਾਤਮਾ ਵਰਗੇ ਹੀ ਜਿਹੜਾ ਹੈ ਹੋ ਜਾਂਦੇ ਹਨ। ਜਿਨੀ ਹਉਮੈ ਸ਼ਬਦ ਚਲਾਈ, ਜਿਨ੍ਹਾਂ ਨੇ ਸ਼ਬਦ ਦੀ ਅਰਾਧਨਾ ਕਰਕੇ ਆਪਣੇ ਅੰਦਰੋਂ ਜਿਹੜੀ ਹੈ ਹਉਮੈ ਗੁਰੂ ਦੇ ਉਪਦੇਸ਼ ਦੁਆਰਾ, ਕਿਉਂਕਿ ਹਉਮੈ ਜਿਹੜੀ ਹੈ ਇਸ ਦੇ ਕਾਰਨ ਹੀ ਜਿਹੜਾ ਸੰਸਾਰ ਦੇ ਉੱਤੇ ਜੀਵ ਆਉਂਦਾ ਆਇਆ ਜਾਇਆ ਕਰਦਾ ਹੈ। ਗੁਰੂ ਜੀ ਬਾਣੀ 'ਚ ਕਹਿੰਦੇ ਹਨ, ਹਉਮੈ ਨਾਵੈ ਨਾਲ ਵਿਰੋਧ ਹੈ, ਦੋਇ ਨਾ ਵਸੈ ਇੱਕ ਠਾਈ। ਕਿ ਦੋ ਚੀਜ਼ਾਂ ਜਿਹੜੀਆਂ ਹਨ ਉਹ ਇੱਕ ਥਾਂ ਦੇ ਉੱਤੇ ਵਸ ਨਹੀਂ ਸਕਦੀਆਂ, ਜਾਂ ਇਸ ਜੀਵ ਦੇ ਅੰਦਰ ਹਉਮੈ ਰਹੇਗੀ ਜਾਂ ਉਹ ਪਰਮਾਤਮਾ ਦਾ ਨਾਮ ਰਹੇਗਾ, ਕਿਉਂਕਿ ਦੋਵਾਂ ਦਾ ਆਪਸ ਦੇ ਵਿੱਚ ਜੋ ਹੈ ਵਿਰੋਧ ਹੈ। ਇਸ ਕਰਕੇ ਗੁਰੂ ਜੀ ਕਹਿੰਦੇ ਹਨ ਕਿ ਇਸ ਨੂੰ ਮੈਂ ਮੇਰੀ ਨੂੰ ਛੱਡ ਕੇ ਜੋ ਹੈ ਇਹ ਜੀਵ ਜਿਹੜਾ ਹੈ ਇਹ ਪ੍ਰਮਾਤਮਾ ਦਾ ਸਿਮਰਨ ਵਿੱਚ ਲੱਗੇ। ਜਿਹੜੀ ਸੇਵਾ ਮਨੁੱਖ ਕਰਦਾ ਹੈ, ਉਹ ਵੀ ਇਸੇ ਕਰਕੇ ਕੀਤੀ ਜਾਂਦੀ ਹੈ ਕਿ ਇਸ ਦੇ ਅੰਦਰੋਂ ਜਿਹੜੀ ਹੈ ਨਿਮਰਤਾ ਪ੍ਰਗਟ ਹੋਏ ਤੇ ਇਸ ਦੀ ਹਉਮੈ ਜਿਹੜੀ ਹੈ ਉਹ ਦੂਰ ਹੋਵੇ। ਜਦੋਂ ਹਉਮੈ ਦੂਰ ਹੋਏਗੀ, ਮੈਂ ਮੇਰੀ ਹਟੇਗੀ, ਤਾਂ ਹੀ ਫਿਰ ਅਕਾਲ ਪੁਰਖ ਵਾਹਿਗੁਰੂ ਦੇ ਸ਼ਬਦ ਦੀ ਕਮਾਈ ਕਰਦਾ ਹੈ। ਤਿਸ ਕਾ ਸਰੀਰ ਕੋ ਨਹੀਂ, ਨਾ ਕੋ ਕੰਟਕ ਵੈਰਾਈ। ਮਹਾਰਾਜ ਕਹਿੰਦੇ ਹਨ, ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾ ਤਿਸ ਕਾ ਸ਼ਰੀਕ ਕੋ ਨਹੀਂ, ਉਸ ਦਾ ਕੋਈ ਸ਼ਰੀਕ ਨਹੀਂ ਹੈ, ਭਾਵ ਕਿ ਉਹਦੇ ਵਰਗਾ ਪਰਮੇਸ਼ਰ ਆਪ ਹੀ ਹੈ। ਨਾ ਕੋ ਕੰਟਕ ਵੈਰਾਈ, ਤੇ ਨਾ ਹੀ ਉਸ ਦਾ ਕੋਈ ਵੈਰੀ ਹੈ, ਉਹ ਨਿਰਵੈਰ ਹੈ। ਕਲਗੀਧਰ ਪਾਤਸ਼ਾਹ ਮਹਾਰਾਜ ਵੀ, ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਦਾ ਵੀ ਜਿਹੜਾ ਸੀ ਕਿਸੇ ਦੇ ਨਾਲ ਕੋਈ ਵੈਰ ਭਾਵਨਾ ਨਹੀਂ ਸੀ, ਪਰ ਜਾਣ ਬੁੱਝ ਕੇ ਹੀ ਜਿਹੜੇ ਮਲੇਛ ਲੋਕ ਸਨ, ਮਲੇਛ ਮੁੱਦੀ ਵਾਲੇ, ਉਹ ਉਹਨਾਂ ਨੂੰ ਵਾਰ-ਵਾਰ ਆਣ ਕੇ ਜਿਹੜਾ ਸੀ ਉਹਨਾਂ ਦੇ ਨਾਲ ਆਣ ਕੇ ਜੰਗ ਯੁੱਧ ਜਿਹੜੇ ਸੀ ਉਹ ਛੇੜ ਲੈਂਦੇ ਸੀ। ਪਰ ਗੁਰੂ ਮਹਾਰਾਜ ਕਦੇ ਵੀ ਚੌਦਾਂ ਜੰਗਾਂ ਉਹਨਾਂ ਨੇ ਕੀਤੀਆਂ ਹਨ। ਤੇਰ੍ਹਵੀਂ ਜੰਗ ਜਿਹੜੀ ਸੀ ਉਹ ਚਮਕੌਰ ਸਾਹਿਬ ਦੀ ਤੇਰ੍ਹਵੀਂ ਜੰਗ ਹੋਈ ਹੈ। ਮਹਾਰਾਜ ਕਦੇ ਵੀ ਕਿਸੇ ਤੇ ਚੜ੍ਹ ਕੇ ਨਹੀਂ ਗਏ। ਇਹ ਤੇਰ੍ਹਵੀਂ ਜੰਗ ਜਿਹੜੀ ਸੀ ਇਹ ਸਭ ਤੋਂ ਵੱਡੀ ਜੰਗ ਗੁਰੂ ਜੀ ਦੀ ਜੋ ਉਹ ਮੰਨੀ ਜਾਂਦੀ ਹੈ। ਇਸ ਦੇ ਵਿੱਚ ਲਗਭਗ ਮਹਾਰਾਜ ਦੇ ਜਿਹੜੀ ਔਰੰਗਜ਼ੇਬ ਦੀ ਫੌਜ ਚੜ੍ਹ ਕੇ ਆਈ ਸੀ ਦਿੱਲੀ ਤੋਂ ਖਵਾਜਾ ਮਰਦੂਦ ਅਲੀ ਦੀ ਮਹਿਮੂਦ ਅਲੀ ਦੀ ਕਮਾਨ ਹੇਠ, ਉਹ ਦਸ ਲੱਖ ਸੀ, ਜਿਸ ਦਾ ਜ਼ਫਰਨਾਮੇ ਵਿੱਚ ਜ਼ਿਕਰ ਹੈ। ਉਸ ਦਸ ਲੱਖ ਫੌਜ ਦੇ ਵਿੱਚੋਂ ਹਜ਼ੂਰ ਨੇ ਨੌ ਲੱਖ ਤੇ ਚਾਰ ਹਜ਼ਾਰ ਫੌਜ ਚਮਕੌਰ ਦੇ ਮੈਦਾਨ ਦੇ ਵਿੱਚ ਆਪ ਜੀ ਨੇ ਧਰਤੀ ਦੇ ਉੱਤੇ ਵਿਛਾ ਦਿੱਤੀ ਸੀ। ਇਸੇ ਕਰਕੇ ਹੀ ਉਹ ਕਹਿੰਦੇ ਸੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਇੰਨੀ ਵੱਡੀ ਗਿਣਤੀ ਫੌਜ ਮਾਰੀ ਗਈ ਹੈ, ਪਰ ਉਹਨੂੰ ਅਸੀਂ ਜਿਹੜਾ ਹੈ ਉਹ ਫੜ ਨਹੀਂ ਸਕੇ। ਮਹਾਰਾਜ ਚਮਕੌਰ ਦੀ ਗਲੀ ਦੇ ਵਿੱਚੋਂ ਰਣਸਿੰਘਾ ਵਜਾ ਕੇ ਤਿੰਨਾਂ ਸਿੱਖਾਂ ਨੂੰ ਨਾਲ ਲਿਆ ਹੈ। ਪਹਿਲਾਂ ਪੰਜਾਂ ਸਿੱਖਾਂ ਨੂੰ ਜਿਹੜਾ ਸੀ ਉਹ ਮਹਾਰਾਜ ਨੇ ਆਪਣੇ ਸ਼ਸਤਰ ਦਿੱਤੇ, ਸ਼ਸਤਰ ਪਹਿਨਾਏ, ਅਟਾਰੀ ਬਿਠਾਏ ਤੇ ਆਪਣੀ ਕਲਗੀ ਜਿਹੜੀ ਸੀ ਉਹ ਭਾਈ ਸੰਗਤ ਸਿੰਘ ਦੇ ਸਿਰ ਦੇ ਉੱਤੇ ਲਾ ਦਿੱਤੀ ਸੀ, ਆਪਣਾ ਰੂਪ ਬਣਾ ਦਿੱਤਾ ਸੀ ਖਾਲਸੇ ਨੂੰ। ਖਾਲਸਾ ਮੇਰੋ ਸਤਿਗੁਰ ਮੇ ਪੂਰਾ, ਖਾਲਸਾ ਮੇਰੋ ਸੱਜਣ ਸੂਰਾ। ਤੇ ਆਪ ਜੀ ਤਿੰਨਾਂ ਸਿੱਖਾਂ ਨੂੰ ਨਾਲ ਲੈ ਕੇ ਭਾਈ ਦਇਆ ਸਿੰਘ, ਭਾਈ ਮਾਨ ਸਿੰਘ ਤੇ ਭਾਈ ਧਰਮ ਸਿੰਘ ਨੂੰ ਇਸ ਚਮਕੌਰ ਦੀ ਗਲੀ ਚੋਂ ਪਹਿਲਾਂ ਰਣਸਿੰਘਾ ਵਜਾਇਆ ਜ਼ੋਰ ਦੀ, ਫਿਰ ਉਸ ਤੋਂ ਬਾਅਦ ਤਾੜੀ ਵਜਾਈ ਹੈ ਕਿ ਦੁਸ਼ਮਣ ਨੂੰ ਵੰਗਾਰ ਕੇ ਗੁਰੂ ਜੀ ਗਲੀ ਦੇ ਵਿੱਚੋਂ ਨਿਕਲੇ ਸੀ ਕਿ ਜਿਸ ਦੇ ਵਿੱਚ ਹਿੰਮਤ ਹੈ ਉਹ ਕੋਲ ਆ ਸਕਦਾ ਹੈ, ਉਹ ਜਿਸ ਦੇ ਵਿੱਚ ਹਿੰਮਤ ਹੈ ਉਹ ਫੜਨ ਦੀ ਕੋਸ਼ਿਸ਼ ਕਰ ਕਰ ਸਕਦਾ ਹੈ। ਮਹਾਰਾਜ ਜਿਹੜੇ ਸੀ ਉਹ ਦੁਸ਼ਮਣ ਨੂੰ ਵੰਗਾਰ ਕੇ ਇਸ ਗਲੀ ਦੇ ਵਿੱਚੋਂ ਫਿਰ ਆਪ ਜੀ ਨਿਕਲ ਕੇ ਰਾਏਪੁਰ ਦੀ ਰਾਣੀ ਦੇ ਰਾਜਧਾਨੀ ਹੁੰਦੇ ਹੋਏ, ਜਿੱਥੇ ਬੀਬੀ ਹਰਸ਼ਰਨ ਕੌਰ ਨੂੰ ਮਿਲ ਕੇ ਜਿਸ ਦੀ ਇਹ ਡਿਊਟੀ ਲਾ ਦਿੱਤੀ ਕਿ ਤੂੰ ਸਿੱਖਾਂ ਦੇ ਸਰੀਰਾਂ ਦਾ ਸੰਸਕਾਰ ਕਰਨਾ। ਉਸ ਤੋਂ ਬਾਅਦ ਹਜ਼ੂਰ ਇਸ ਸਥਾਨ ਤੋਂ ਹੁੰਦੇ ਹੋਏ ਆਪ ਜੀ ਜਿਹੜੇ ਸੀ ਗਾੜੀ ਜਾ ਕੇ ਇੱਕ ਜੰਡ ਦੇ ਦਰਖਤ ਥੱਲੇ ਬੈਠੇ। ਉੱਥੋਂ ਗਾੜੀ ਹੁੰਦੇ ਹੋਏ ਫਿਰ ਮਾਛੀਵਾੜੇ ਦੇ ਜੰਗਲ ਦੇ ਵਿੱਚ ਆਪ ਜੀ ਨੇ ਜਾ ਕੇ ਜਿਹੜਾ ਸੀ ਇੱਕ ਖੂਹ ਸੀ ਉੱਥੇ ਮਾਛੀਵਾੜੇ ਦੇ ਜੰਗਲ ਵਿੱਚ, ਤੇ ਖੂਹ ਦੇ ਉੱਤੇ ਟਿੰਡਾਂ ਜਿਹੜੀਆਂ ਸੀ ਉਹ ਲੱਗੀਆਂ ਹੋਈਆਂ ਸਨ। ਉਹ ਉਹਨਾਂ ਵਿੱਚੋਂ ਇੱਕ ਟਿੰਡ ਜਿਹੜੀ ਹੈ ਮਹਾਰਾਜ ਨੇ ਖੂਹ ਦੇ ਉੱਤੋਂ ਲਾਹੀ। ਉਸ ਖੂਹ ਦੀ ਟਿੰਡ ਨੂੰ ਇੱਕ ਕੱਪੜੇ ਦੇ ਵਿੱਚ ਲਪੇਟਿਆ। ਕੱਪੜੇ ਵਿੱਚ ਲਪੇਟ ਕੇ ਮਹਾਰਾਜ ਨੇ ਫਿਰ ਉਸ ਦਾ ਜਿਹੜਾ ਸੀ ਸਿਰਹਾਣਾ ਲਿਆ ਹੈ, ਉਸ ਦਾ ਸਿਰਹਾਣਾ ਜਿਹੜਾ ਸੀ ਉਹ ਕੀਤਾ। ਜਿਹੜਾ ਜੋੜਾ ਸੀ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਇਹ ਵੀ ਇੱਥੇ ਹੀ ਚਮਕੌਰ ਸਾਹਿਬ ਦੀ ਧਰਤੀ ਦੇ ਉੱਪਰ ਹੀ ਲਾਹ ਦਿੱਤਾ ਸੀ। ਉਹ ਇਸ ਕਰਕੇ ਕਿ ਕਿਸੇ ਸਿੱਖ ਦੇ ਵਾਲ ਖਿਲਰੇ ਹੋਣਗੇ, ਜੰਗ ਯੁੱਧ ਕਰਦਿਆਂ ਹੋਇਆਂ ਕਿਤੇ ਜੋੜਾ ਉਸਦੇ ਪੈਰਾਂ ਨੂੰ ਨਾ ਲੱਗ ਜਾਏ, ਤਾਂ ਮਹਾਰਾਜ ਨੇ ਜੋੜਾ ਆਪਣਾ ਇੱਥੇ ਹੀ ਲਾਹ ਦਿੱਤਾ ਤੇ ਆਪ ਜੀ ਨੰਗੇ ਪੈਰੀਂ ਹੀ ਇਸ ਸਥਾਨ ਤੋਂ ਉੱਥੇ ਪਹੁੰਚੇ। ਲਗਭਗ ਛੇਆਂ ਘੰਟਿਆਂ ਦੇ ਵਿੱਚ ਮਹਾਰਾਜ ਇਸ ਸਥਾਨ ਤੋਂ ਮਾਛੀਵਾੜੇ ਦੇ ਜੰਗਲ ਦੇ ਵਿੱਚ ਜਿਹੜੇ ਸੀ ਉਹ ਪਹੁੰਚ ਗਏ ਸਨ। ਇੱਧਰ ਓਨਾ ਚਿਰ ਜਿਹੜੇ ਗੁਰੂ ਦੇ ਦੋ ਸੂਰਮੇ ਸੀ, ਬੜੀ ਬਹਾਦਰੀ ਨਾਲ ਉਹਨਾਂ ਯੁੱਧ ਕੀਤਾ ਹੈ, ਭਾਈ ਸੰਗਤ ਸਿੰਘ ਤੇ ਸੰਤ ਸਿੰਘ ਨੇ। ਓਨਾ ਚਿਰ ਦੁਸ਼ਮਣ ਫੌਜਾਂ ਨੂੰ ਜਿੰਨਾ ਚਿਰ ਗੁਰੂ ਜੀ ਮਾਛੀਵਾੜੇ ਨਹੀਂ ਪਹੁੰਚ ਜਾਂਦੇ, ਛੇ ਘੰਟੇ ਓਨਾ ਚਿਰ ਇਹ ਦੋਵੇਂ ਸੂਰਮੇ ਜਿਹੜੇ ਸੀ ਉਹ ਚਮਕੌਰ ਦੀ ਗੜ੍ਹੀ ਦੇ ਉੱਪਰ ਲੜਦੇ ਰਹੇ ਸੀ। ਜੰਗ ਯੁੱਧ ਉਹਨਾਂ ਦੇ ਨਾਲ ਇਹਨਾਂ ਨੇ ਕੀਤਾ। ਉਧਰ ਮਹਾਰਾਜ ਮਾਛੀਵਾੜੇ ਪਹੁੰਚ ਗਏ, ਇੱਧਰ ਇਹ ਸ਼ਹੀਦੀਆਂ ਪਾ ਗਏ ਸੀ। ਸੋ ਇਸ ਪ੍ਰਕਾਰ ਉੱਥੇ ਮਹਾਰਾਜ ਨੇ ਫਿਰ ਟਿੰਡ ਦਾ ਸਿਰਾਣਾ ਲੈ ਕੇ ਹੀ ਇਹ ਸ਼ਬਦ ਉਚਾਰਨ ਕੀਤਾ ਸੀ। ਮਿੱਤਰ ਪਿਆਰੇ ਨੂੰ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ, ਓਢਣ ਨਾਗ ਨਿਵਾਸਾਂ ਦੇ ਰਹਿਣਾ, ਸੂਲ ਸਰਾਈ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਇਹ ਪਾਵਨ ਸ਼ਬਦ ਮਹਾਰਾਜ ਨੇ ਉਚਾਰਨ ਕੀਤਾ ਹੈ। ਉਦੋਂ ਹੀ ਫਿਰ ਉੱਥੇ ਜਿਹੜਾ ਹੀ ਇੱਕ ਮਾਹੀ ਮੱਝਾਂ ਚਾਰਨ ਵਾਲਾ ਉਸ ਸਥਾਨ ਦੇ ਉੱਤੇ ਜੋ ਆਇਆ। ਇੱਧਰੋਂ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਕਿਉਂਕਿ ਗੁਰੂ ਦੇ ਹੱਥ ਦੇ ਗੁਰੂ ਦੇ ਹੱਥ ਦੇ ਵਿੱਚ ਇੱਕ ਜਿਹੜਾ ਸੀ ਗੁਲਸਤਰਾਨ, ਉਸ ਦੇ ਉੱਤੇ ਹੀਰੇ ਲੱਗੇ ਹੋਏ ਸੀ, ਜਿਸ ਦੇ ਨਾਲ ਉਹ ਤੀਰ ਜਿਹੜੇ ਸੀ ਖਿੱਚ ਕੇ ਉਦੋਂ ਚਲਾਉਂਦੇ ਹੁੰਦੇ ਸੀ। ਤਾਂ ਕਰਕੇ ਉਸ ਦੀ ਲੋੜ ਪੈਂਦੀ ਹੁੰਦੀ ਕਿ ਕਿਤੇ ਉਹ ਜਿਹੜੀ ਡੋਰ ਹੈ ਉਹ ਹੱਥ ਦੇ ਵਿੱਚ ਨਾ ਫਿਰ ਜਾਵੇ। ਸੋ ਉਹ ਜਿਹੜਾ ਹੀਰਾ ਸੀ ਉਹ ਦੂਰ ਤੱਕ ਚਮਕਦਾ ਹੈ। ਭਾਈ ਮਾਨ ਸਿੰਘ ਨੇ ਦੇਖਿਆ ਕਿ ਕੋਈ ਚੀਜ਼ ਦੂਰੋਂ ਚਮਕ ਰਹੀ ਹੈ। ਜਦੋਂ ਉਸ ਦੀ ਚਮਕ ਵੇਖੀ, ਉਸ ਸਮੇਂ ਨਾਲ ਦੇ ਸਿੰਘਾਂ ਨੂੰ ਕਹਿਣ ਲੱਗੇ ਕਿ ਇੰਨੀ ਚਮਕ ਵਾਲਾ ਹੀਰਾ ਜਿਹੜਾ ਹੈ guru gobind singh ji ਨੇ ਪਹਿਨਿਆ ਹੈ। ਤੇ ਉਸੇ ਸਮੇਂ ਆਪ ਜੀ ਨੇ ਫਿਰ ਉਧਰ ਨੂੰ ਜਾਣਾ ਸਟਾਰਟ ਕੀਤਾ। ਉਹ ਜਦੋਂ ਅਗਾੜੀ ਗਏ ਸਨ, ਉੱਥੇ ਫਿਰ ਕਲਗੀਧਰ ਪਾਤਸ਼ਾਹ ਮਹਾਰਾਜ ਉਸ ਸਥਾਨ ਦੇ ਉੱਤੇ ਜਿਹੜਾ ਸੀ ਉਹ ਧਰਤੀ ਦੇ ਉੱਤੇ ਲੰਮੇ ਪਏ ਸੀ। ਚਰਨਾਂ ਦੇ ਵਿੱਚੋਂ ਤਿੰਨਾਂ ਦੇ ਖੂਨ ਚੱਲਦਾ ਸੀ, ਕਿਉਂਕਿ ਇੰਨੀ ਦੂਰੋਂ ਨੰਗੇ ਪੈਰੀਂ ਰੋੜਾਂ ਦੀ ਧਰਤੀ ਦੇ ਉੱਤੋਂ ਆਪ ਜੀ ਚੱਲ ਕੇ ਆਏ ਸੀ। ਇਸ ਪ੍ਰਕਾਰ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਸਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਹਰਦੋ ਆਲਮ ਸ਼ਾਹ ਗੁਰੂ ਗੋਬਿੰਦ ਸਿੰਘ। ਸੋ ਉਹਨਾਂ ਵਰਗਾ ਨਾ ਕੋਈ ਬਾਦਸ਼ਾਹ ਹੈ, ਨਾ ਕੋਈ ਉਹਨਾਂ ਵਰਗਾ ਦਰਵੇਸ਼ ਹੈ। ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਸੋ ਹਜ਼ੂਰ ਨੂੰ ਫਿਰ ਉੱਥੇ ਆਪ ਜੀ ਲੰਮੇ ਪੈ ਰਹੇ। ਉਦੋਂ ਹੀ ਫਿਰ ਇਹ ਸਿੰਘ ਪਹੁੰਚੇ ਉੱਥੇ। ਇੱਕ ਫਿਰ ਜਿਹੜਾ ਮਾਹੀ ਮੱਝਾਂ ਚਾਰਨ ਵਾਲਾ ਉਹ ਉਸ ਸਥਾਨ ਤੇ ਆਇਆ। ਮਹਾਰਾਜ ਨੇ ਉਹਨੂੰ ਵੀ ਬਚਨ ਕੀਤਾ ਸੀ, ਭਾਈ ਕਿਸੇ ਦੇ ਨਾਲ ਕੋਈ ਜ਼ਿਆਦਾ ਗੱਲ ਨਹੀਂ ਕਰਨੀ। ਫਿਰ ਉਹ ਮਾਹੀ ਨੂੰ ਜਿਹੜਾ ਸੀ ਇੱਕ ਹੀਰਿਆਂ ਦੇ ਨਾਲ ਜੜਿਆ ਹੋਇਆ ਖੰਜਰ ਗੁਰੂ ਮਹਾਰਾਜ ਨੇ ਭੇਟ ਕੀਤਾ ਸੀ। ਸੋ ਇਸ ਪ੍ਰਕਾਰ ਫਿਰ ਗੁਲਾਬੇ ਦੇ ਪੰਜਾਬੇ ਦਾ ਇਹ ਬਾਗ ਸੀ। ਇੱਥੇ ਹੀ ਫਿਰ ਉਹਨਾਂ ਨੂੰ ਜਿਹੜੀ ਸੀ ਉਹਨਾਂ ਦੇ ਨੌਕਰ ਦੁਆਰਾ ਸੂਚਨਾ ਮਿਲੀ ਕਿ ਗੁਰੂ ਮਹਾਰਾਜ ਸਾ ਤੁਹਾਡੇ ਬਾਗ ਦੇ ਵਿੱਚ ਆਏ ਹੋਏ ਹਨ। ਉਸ ਸਮੇਂ ਫਿਰ ਸਤਿਗੁਰੂ ਜੀ ਨੂੰ ਉਹ ਜਿਹੜੇ ਸਨ ਉਹ ਆਪਣੇ ਨਾਲ ਆਪਣੇ ਚੁਬਾਰੇ ਦੇ ਵਿੱਚ ਲੈ ਗਏ ਸੀ। ਐਸਾ ਵੀ ਦੱਸਦੇ ਸੀ ਕਿ ਉਹ ਚੁਬਾਰਾ ਜਿਹੜਾ ਸੀ ਗੁਰੂ ਵਾਸਤੇ ਹੀ ਪਾਇਆ ਸੀ ਕਿ ਜਦੋਂ ਗੁਰੂ ਜੀ ਇਸ ਸਥਾਨ ਦੇ ਉੱਤੇ ਆਉਣਗੇ ਤੇ ਪਹਿਲਾਂ ਜਿਹੜਾ ਹੈ ਇਸ ਸਥਾਨ ਦੇ ਚੁਬਾਰੇ ਦੇ ਵਿੱਚ ਆਣ ਕੇ ਬੈਠਣਗੇ, ਉਸ ਤੋਂ ਮਗਰੋਂ ਹੀ ਅਸੀਂ ਇਹਦੇ ਵਿੱਚ ਮੰਜਾ ਡਾਹਵਾਂਗੇ। ਇਸ ਤਰੀਕੇ ਦੇ ਨਾਲ ਹਜ਼ੂਰ ਨੇ ਫਿਰ ਉਹਨਾਂ ਦੀ ਭਾਵਨਾ ਪੂਰੀ ਕਰਦਿਆਂ ਹੋਇਆਂ ਉਹਨਾਂ ਦੇ ਘਰ ਇੱਕ ਰਾਤ ਜਿਹੜੀ ਸੀ ਉਹਨਾਂ ਦੇ ਘਰ ਰਹੇ ਹਨ। ਉੱਥੇ ਹੀ ਫਿਰ ਮਹਾਰਾਜ ਨੇ ਜਦੋਂ ਉੱਥੇ ਇੱਕ ਵਚਨ ਵੀ ਹੋਇਆ ਸੀ ਕਿ ਜਦੋਂ ਉਹਨਾਂ ਪੁੱਛਿਆ, ਮਹਾਰਾਜ ਤੁਹਾਡਾ ਕੀ ਦਿਲ ਕਰਦਾ ਛਕਣ ਨੂੰ? ਮਹਾਰਾਜ ਨੇ ਇੱਕ ਪਰਖ ਹੀ ਕਰਨੀ ਸੀ। ਹਜ਼ੂਰ ਨੇ ਵਚਨ ਕੀਤਾ, ਨਾਲੇ ਇਹ ਵੀ ਚੀਜ਼ ਦੇਖਣੀ ਸੀ ਕਿ ਭਲਾ ਇਹ ਕਿੰਨਾ ਕੁ ਸਾਡੇ ਨਾਲ ਪ੍ਰੇਮ ਕਰਦੇ ਨੇ। ਹਜ਼ੂਰ ਕਹਿਣ ਲੱਗੇ, ਇੱਕ ਬੱਕਰਾ ਲੈ ਕੇ ਆਓ। ਜਦੋਂ ਬੱਕਰਾ ਲਿਆਂਦਾ ਗਿਆ, ਮਹਾਰਾਜ ਦੇ ਕੋਲ ਇੱਕ ਬੰਦੂਕ ਸੀ ਸਿੰਘਾਂ ਦੇ ਕੋਲ। ਸਤਿਗੁਰੂ ਜੀ ਕਹਿਣ ਲੱਗੇ, ਇਸ ਬੰਦੂਕ ਦੇ ਨਾਲ ਇਸ ਨੂੰ ਸ਼ਹੀਦ ਕੀਤਾ ਜਾਏ। ਉਹਦੇ ਨਾਲ ਗੁਲਾਬਾ ਤੇ ਪੰਜਾਬਾ ਦੋਵੇਂ ਜਾਣੇ ਡਰ ਗਏ। ਡਰ ਇੰਨਾ ਗਏ ਕਿ ਜਿਹੜਾ ਬੰਦੂਕ ਦਾ ਖੜਾਕ ਹੈ ਉਹ ਦੂਰ ਤੱਕ ਜਾਏਗਾ। ਜਦੋਂ ਦੂਰ ਤੱਕ ਜਾਏਗਾ ਤੇ ਲੋਕਾਂ ਨੂੰ ਪਤਾ ਲੱਗੇਗਾ ਜਾਂ ਫੌਜ ਨੂੰ ਪਤਾ ਲੱਗ ਜਾਏਗਾ ਤੇ ਫੌਜ ਜਿਹੜੀ ਹੈ ਸਾਡੇ ਘਰ ਦੇ ਉੱਤੇ ਆਣ ਕੇ ਘੇਰਾ ਜਿਹੜਾ ਸੀ ਉਹ ਪਾ ਲਵੇਗੀ। ਪਰ ਸਤਿਗੁਰਾਂ ਨੇ ਫਿਰ ਵੀ ਜਿਹੜਾ ਵਚਨ ਕਰ ਦਿੱਤਾ ਸੀ ਉਹ ਉਸੇ ਤਰ੍ਹਾਂ ਹੋਇਆ। ਜਦੋਂ ਗੋਲੀ ਦੀ ਆਵਾਜ਼ ਆਈ ਦੂਰ ਤੱਕ ਤੇ ਜਿਹੜੇ ਆਂਢੀ ਗੁਆਂਢੀ ਸੀ, ਮਗਰ ਪਿੱਛੇ ਮਸੀਤ ਸੀ, ਉਸ ਦੇ ਵਿੱਚ ਕਾਜੀ ਰਹਿੰਦਾ ਸੀ। ਉਹ ਮਸੀਤ ਵਾਲਾ ਕਾਜੀ ਵੀ ਜਿਹੜਾ ਹੈ ਉਹ ਉੱਥੋਂ ਆ ਗਿਆ ਕਿ ਮੈਂ ਦੇਖਦਾ ਹਾਂ ਗੋਲੀ ਦੀ ਆਵਾਜ਼ ਕਿੱਧਰੋਂ ਆਈ ਹੈ। ਇੱਧਰ ਇਹਨਾਂ ਦੇ ਘਰ ਦੇ ਲਾਗੇ ਇੱਕ ਬਾਹਮਣ ਦਾ ਘਰ ਸੀ, ਉਹ ਉਹਨਾਂ ਦੇ ਗੁਰੂ ਦੇ ਨਾਲ ਜਾਣ ਪਛਾਣ ਵੀ ਸੀ, ਪਰ ਉਹ ਵੀ ਨਾਲ ਹੀ ਆ ਗਿਆ ਕਿ ਇਹ ਆਵਾਜ਼ ਗੋਲੀ ਦੀ ਕਿੱਥੋਂ ਆਈ ਹੈ। ਗੁਰੂ ਜੀ ਇਹ ਪਰਖਣਾ ਚਾਹੁੰਦੇ ਸੀ, ਪਰ ਆ ਦੇਖ ਲੈਂਦੇ ਹਨ ਕਿੰਨਾ ਕੁ ਪ੍ਰੇਮ ਹੈ ਇਹਨਾਂ ਦਾ। ਉਸ ਸਮੇਂ ਫਿਰ ਇਹ ਜਿਹੜੇ ਆਏ ਹਨ, ਉਹਨਾਂ ਨੇ ਕੀ ਕੀਤਾ, ਜਿਹੜੇ ਬ੍ਰਾਹਮਣ ਆਏ ਸੀ ਉਹਨਾਂ ਨੇ ਥਾਲੀ ਦੇ ਵਿੱਚ ਕੁਛ ਵਸਤੂਆਂ ਪਾਈਆਂ ਹੋਈਆਂ ਹਨ। ਵਸਤੂਆਂ ਜਿਹੜੀਆਂ ਪਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਥਾਲੀ ਦੇ ਵਿੱਚ ਕੁਛ ਚੀਜ਼ਾਂ ਪਾ ਕੇ ਸ਼ਰਧਾ ਭਾਵਨਾ ਦੇ ਨਾਲ ਭੇਟ ਕੀਤੀਆਂ। ਮਹਾਰਾਜ ਨੇ ਉਹ ਥਾਲੀ ਦੇ ਵਿੱਚ ਪੰਜ ਮੋਹਰਾਂ ਸੋਨੇ ਦੀਆਂ ਰੱਖ ਕੇ ਉਹਨਾਂ ਨੂੰ ਵਾਪਸ ਕਰ ਦਿੱਤੀਆਂ। ਇਸ ਤਰੀਕੇ ਦੇ ਨਾਲ ਉਹਨਾਂ ਨੂੰ ਪੰਜ ਮੋਹਰਾਂ ਸੋਨੇ ਦੇ ਦਿੱਤੀਆਂ। ਇੱਧਰ ਜਿਹੜਾ ਕਾਜੀ ਆਇਆ ਸੀ, ਕਾਜੀ ਨੂੰ ਵੀ ਮਹਾਰਾਜ ਨੇ ਜਿਹੜੀ ਸੀ ਉਹ ਕੁਛ ਇਸ ਨੂੰ ਵੀ ਮਾਇਆ ਦਿੱਤੀ ਹੈ। ਪਰ ਇਸ ਨੇ ਜਾ ਕੇ ਇੱਕ ਕਰਤੂਤ ਕੀਤੀ। ਜਦੋਂ ਮਸਜਿਦ ਦੇ ਵਿੱਚ ਬਾਂਗ ਦੇਣ ਲੱਗਾ ਤੇ ਇਹ ਜਿਹੜਾ ਸੀ ਉਹ ਬਾਂਗ ਦੇ ਵਿੱਚ ਇਹ ਚੀਜ਼ ਦੱਸਣ ਲੱਗਾ ਕਿ ਗੁਰੂ ਗੋਬਿੰਦ ਸਿੰਘ ਇਹਨਾਂ ਦੇ ਘਰ ਆਏ ਹਨ। ਉਸ ਸਮੇਂ ਗੁਰੂ ਮਹਾਰਾਜ ਫਿਰ ਇੰਨੀ ਫੁਰਤੀ ਦੇ ਨਾਲ, ਜਿੱਦਾਂ ਕੋਠਿਆਂ ਦੇ ਉੱਤੋਂ ਦੀ ਬੰਦਾ ਟੱਪ ਕੇ ਜਾਂਦਾ ਹੈ ਨਾ, ਕੋਠਿਆਂ ਦੇ ਕੋਠਿਆਂ ਦੇ ਉੱਤੋਂ ਦੀ ਛਾਲ ਮਾਰ ਕੇ ਇੱਕ ਦੂਜੇ ਦੇ ਕੋਠੇ 'ਤੇ, ਇੱਕ ਦੂਸਰੇ ਦੇ ਕੋਠੇ 'ਤੇ। ਫਿਰ ਮਹਾਰਾਜ ਜਦੋਂ ਇਹ ਕਾਜੀ ਇਹ ਕਰਤੂਤ ਕਰਨ ਲੱਗਾ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਫਿਰ ਕੋਠਿਆਂ ਦੇ ਉੱਤੋਂ ਦੀ ਜਿਹੜਾ ਹੈ ਇਸ ਦੇ ਘਰ ਜਿਹੜੇ ਹੈ ਉੱਪਰੋਂ ਦੀ ਗਏ ਹਨ। ਉੱਪਰ ਜਾ ਕੇ ਫਿਰ ਮਹਾਰਾਜ ਨੇ ਇਹਦੇ ਸਿਰ ਦੇ ਵਿੱਚ ਇੱਕ ਚੀਜ਼ ਜਿਹੜੀ ਸੀ ਉਹ ਜਿਹੜੀ ਆਪਣਾ ਬੱਕਰੇ ਦੀ ਖੱਲ ਵਗੈਰਾ ਸੀ ਉਹ ਇਹਦੇ ਸਿਰ ਦੇ ਵਿੱਚ ਮਾਰੀ ਕਿ ਚੁੱਪ ਕਰ ਜਾ। ਇਹਨੂੰ ਜਿਹੜਾ ਸੀ ਫਿਰ ਉੱਥੇ ਚੁੱਪ ਕਰਾਇਆ। ਨਾਲੇ ਮਹਾਰਾਜ ਨੇ ਫਿਰ ਇਸ ਦੇ ਘਰ ਉੱਪਰੋਂ ਦੀ ਸੋਨੇ ਦੀਆਂ ਮੋਹਰਾਂ ਸੁੱਟੀਆਂ ਹਨ। ਇਸ ਪ੍ਰਕਾਰ ਮਹਾਰਾਜ ਜਿਹੜੇ ਹਨ ਨਾਲੇ ਦੇਖਦੇ ਹਨ, ਕਹਿੰਦੇ ਵੇਖਿਆ ਇੱਥੋਂ ਦੇ ਲੋਕਾਂ ਦਾ ਪ੍ਰੇਮ ਇੰਨਾ ਹੀ ਹੈ। ਇੱਧਰ ਗੁਲਾਬੇ ਪੰਜਾਬੇ ਦੇ ਘਰੋਂ ਜਿਹੜੀ ਬੀਬੀ ਹੈ, ਉਹਨਾਂ ਦਾ ਪਰਿਵਾਰ ਹੈ, ਉਹ ਸਲਾਹਾਂ ਕਰਦਾ ਹੈ ਕਿ ਹੁਣ ਸਵੇਰਾ ਦਿਨ ਚੜ੍ਹ ਜਾਣਾ ਹੈ, ਇਹਨਾਂ ਨੂੰ ਕਿਸੇ ਤਰੀਕੇ ਦੇ ਨਾਲ ਆਪਣੇ ਘਰੋਂ ਜਿਹੜਾ ਹੈ ਉਹ ਤੋਰ ਦੇਣਾ ਚਾਹੀਦਾ ਹੈ। ਸਵੇਰੇ ਦਿਨ ਚੜ੍ਹਦਿਆਂ ਹੀ ਹਜ਼ੂਰ ਨੂੰ ਇੱਕ ਖੇਸ ਤੇ ਖੇਸ ਦੇ ਉੱਤੇ ਕੁਛ ਵਸਤੂ ਰੱਖ ਕੇ ਜਿਹੜੀ ਸੀ ਭੇਟ ਕਰਕੇ ਮੱਥਾ ਟੇਕ ਦਿੱਤਾ। ਉਸ ਦਾ ਮਤਲਬ ਇਹ ਸੀ ਕਿ ਗੁਰੂ ਗੋਬਿੰਦ ਸਿੰਘ ਹੁਣ ਕਿਸੇ ਤਰੀਕੇ ਦੇ ਨਾਲ ਸਾਡੇ ਘਰੋਂ ਚਲੇ ਜਾਣ, ਤਾਂ ਕਿ ਫੌਜ ਜਿਹੜੀ ਹੈ ਸਾਡੇ ਘਰ ਨੂੰ ਫੇਰ ਘੇਰਾ ਨਾ ਪਾ ਰਹੇ। ਮਹਾਰਾਜ ਦਸ਼ ਦਸ਼ਮੇਸ਼ ਪਿਤਾ ਭਾਈ ਦਇਆ ਸਿੰਘ ਨੂੰ ਕਹਿਣ ਲੱਗੇ, ਵੇਖ ਲਿਆ ਪ੍ਰੇਮ ਕਿੰਨਾ ਕੁ ਹੈ। ਉਸ ਸਮੇਂ ਫਿਰ ਮਹਾਰਾਜ ਨੇ ਇੱਥੋਂ ਹੀ ਫਿਰ ਜਿਹੜੇ ਸੀ ਆਪਣਾ ਨਵੀਂ ਖਾਂ ਤੇ ਗਨੀ ਖਾਂ, ਇਹਨਾਂ ਦੇ ਘਰ ਹਜ਼ੂਰ ਨੇ ਸੰਦੇਸ਼ਾ ਘੱਲਿਆ। ਫਿਰ ਇਹ ਜਿਹੜੇ ਸੀ ਉਹ ਚੱਲ ਕੇ ਆਏ। ਫਿਰ ਸਤਿਗੁਰੂ ਜੀ ਨੂੰ ਇਹ ਆਪਣੇ ਨਾਲ ਜਿਹੜੇ ਸੀ ਉਹ ਲੈ ਕੇ ਗਏ। ਸੋ ਗੁਰਬਾਣੀ ਗੁਰੂ ਜੀ ਇਹ ਚੀਜ਼ ਜਿਹੜੀ ਹੈ ਦੱਸਦੇ ਹਨ ਕਿ ਅਨਦਿਨ ਸੇਵਕ ਸੇਵਾ ਕਰੇ ਹਰ ਸੱਚੇ ਕੇ ਗੁਣ ਗਾਈ। ਪਰਮਾਤਮਾ ਦੀ ਸੇਵਾ ਕਰਨ ਵਾਲਾ ਜਿਹੜਾ ਹੈ ਉਹ ਵਿਰਲਾ ਹੀ ਹੋਇਆ ਕਰਦਾ ਹੈ ਜਿਸ ਦਾ ਗੁਰੂ ਦੇ ਨਾਲ ਪ੍ਰੇਮ ਹੈ, ਨਹੀਂ ਤੇ ਬੰਦੇ ਦਾ ਲੋਭ ਦੇ ਨਾਲ ਹੀ ਪ੍ਰੇਮ ਹੋਇਆ ਕਰਦਾ ਹੈ। ਕਬੀਰ ਕਸੌਟੀ ਰਾਮ ਕੀ ਝੂਠਾ ਟਿਕੇ ਨਾ ਕੋਏ, ਰਾਮ ਕਸੌਟੀ ਸੋ ਸਹੇ ਜੋ ਮਰਜੀਵਾ ਹੋਏ। ਰਾਮ ਦੀ ਜਿਹੜੀ ਕਸੌਟੀ ਹੈ ਉਹ ਹੀ ਸਹਿ ਸਕਦਾ ਹੈ ਜਿਹੜਾ ਮਰਜੀਵੜਾ ਹੁੰਦਾ ਹੈ। ਨਾਨਕ ਵੇਖ ਵਿਗਸਿਆ ਹਰ ਸੱਚੇ ਕੇ ਗੁਣ ਗਾਈ। ਸੋ ਸਤਿਗੁਰੂ ਜੀ ਕਹਿੰਦੇ ਹਨ ਕਿ ਉਸ ਪਰਮਾਤਮਾ ਦੇ ਜਿਹੜੇ ਗੁਣ ਹਨ ਉਹ ਹਮੇਸ਼ਾ ਵਾਸਤੇ ਹੀ ਉਹ ਗਾਉਣੇ ਚਾਹੀਦੇ ਹਨ। ਉਸ ਨੇ ਗੁਣ ਗਾਉਣ ਦੇ ਨਾਲ, ਉਸ ਦੇ ਦਰਸ਼ਨ ਕਰਨ ਦੇ ਨਾਲ ਇਸ ਦੇ ਅੰਦਰ ਖੇੜਾ ਆ ਜਾਇਆ ਕਰਦਾ ਹੈ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਬਾਣੀ ਦੀ ਵਿਚਾਰ ਕਰਦਿਆਂ, ਇਤਿਹਾਸ ਦੀ ਵਿਚਾਰ ਕਰਦਿਆਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਖਿਮਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੋ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ।